ਬਾਰਡਰ ਪੱਟੀ ਦੇ ਪਿੰਡ ਚੱਕ ਟਾਹਲੀ ਵਾਲਾ ਦੀ ਸਮੁੱਚੀ ਮੌਜੂਦਾ ਪੰਚਾਇਤ ਅਤੇ ਹੋਰ ਪਿੰਡ ਵਾਸੀ ਅਕਾਲੀ ਦਲ ਨੂੰ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਹੋਏ ਸ਼ਾਮਲ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ ਕੇ ਜਲਾਲਾਬਾਦ ਹਲਕੇ ਤੋਂ ਬਾਰਡਰ ਪੱਟੀ ਦੇ ਪਿੰਡ ਚੱਕ ਟਾਹਲੀ ਵਾਲਾ ਦੀ ਸਮੁੱਚੀ ਮੌਜੂਦਾ ਪੰਚਾਇਤ ਅਤੇ ਹੋਰ ਕਈ ਪਿੰਡ ਵਾਸੀਆਂ ਨੇ ShiromaniAkaliDal ਨੂੰ ਛੱਡ ਆਮ ਆਦਮੀ ਪਾਰਟੀ ਦਾ ਫੜਿਆ ਪੱਲਾ। ਇਸ ਮੌਕੇ ਪਿੰਡ ਦੇ ਸਰਪੰਚ ਅਤੇ ਨੌਜਵਾਨਾਂ ਨੇ ਕਿਹਾ ਕਿ ਇਸ ਵਾਰ ਮਾਨ ਸਰਕਾਰ ਨੇ ਕਈ ਬੇਰੁਜ਼ਗਾਰ ਲੜਕੇ ਲੜਕੀਆਂ ਨੂੰ ਬਿਨਾਂ ਸਿਫਾਰਸ਼ ਤੋਂ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ ਅਤੇ ਜੋ ਪਿੰਡਾਂ ਦੇ ਵਿੱਚ ਵੱਖ-ਵੱਖ ਕੰਮਾਂ ਨੂੰ ਲੈ ਕੇ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਅੱਜ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ। ਇਸ ਮੌਕੇ ਹਲਕਾ ਵਿਧਾਇਕ ਗੋਲਡੀ ਕੰਬੋਜ ਨੇ ਸ਼ਾਮਲ ਹੋਏ ਨਵੀਂ ਪੰਚਾਇਤ ਅਤੇ ਨਵੇਂ ਪਰਿਵਾਰਾਂ ਦਾ ਨਿੱਘਾ ਸਵਾਗਤ ਕੀਤਾ। ਉਹਨਾਂ ਨੇ ਆਖਿਆ ਕਿ ਹੁਣ ਪਿੰਡ ਦੇ ਵਿੱਚ ਜੋ ਵੀ ਵਿਕਾਸ ਦੇ ਕੰਮ ਰਹਿੰਦੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰਾਂਗੇ ਅਤੇ ਪਿੰਡ ਦੀ ਨੁਹਾਰ ਨੂੰ ਬਦਲ ਕੇ ਰੱਖ ਦਿਆਂਗੇ। ਉਹਨਾਂ ਨੇ ਕਿਹਾ ਕਿ ਅੱਜ ਜੋ ਮੌਜੂਦਾ ਪੰਚਾਇਤ ਅਤੇ ਜੋ ਪਿੰਡ ਵਾਸੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਬਣਦਾ ਮਾਣ ਸਨਮਾਨ ਜ਼ਰੂਰ ਦਿੱਤਾ ਜਾਵੇਗਾ। ਤਾਂ ਤੁਸੀਂ ਵੀ ਸੁਣੋ ਕੀ ਹੈ ਪਿੰਡ ਵਾਸੀਆਂ ਦਾ ਕਹਿਣਾ।
ਸਾਹਿਬ, ਅੱਜ ਐਮਐਲਏ ਸਾਹਿਬ ਘਰ ਆਏ ਨੇ, ਤੁਸੀਂ ਪਾਰਟੀ ਜੁਆਇਨ ਕੀਤੀ, ਕੀ ਕਹਿਣਾ?
ਹਾਂਜੀ, ਅਸੀਂ ਅਹ, ਚੱਕ ਟਾਹਲੀਵਾਲ ਦੇ ਸਰਪੰਚ ਸਾਹਿਬ ਆ ਮਾਲਾ ਸਿੰਘ। ਬਾਕੀ ਜਿਹੜੇ ਅਹ, ਜਗਦੀਪ ਗੋਲਡੀ ਜੀ ਕੰਬੋਜ ਸਾਡੇ ਕੋਲ ਆਏ ਨੇ ਅੱਜ, ਬਹੁਤ ਇਹਨਾਂ ਵਧੀਆ ਸਾਡਾ ਜਿਹੜਾ ਆ ਸਾਰੀ ਸੰਗਤ ਦਾ ਜਿਹੜਾ ਮ, ਸਹਿਯੋਗ ਦਿੱਤਾ ਹੈ, ਬਹੁਤ ਧੰਨਵਾਦ ਕੀਤਾ ਹੈ।
ਮਾਨ ਸਨਮਾਨ ਕੀਤਾ।
ਅਸੀਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਇਸ ਪਾਰਟੀ ਦੇ ਨਾਲ ਸਾਨੂੰ ਸਮਰਥਨ ਦਿੱਤਾ ਹੈ ਤੇ ਬਹੁਤ ਸਾਨੂੰ ਅੱਜ ਪਿਆਰ ਮਿਲਿਆ ਹੈ ਤੇ ਅਸੀਂ ਇਹਨਾਂ ਦੇ ਨਾਲ ਹੀ ਰਵਾਂਗੇ ਤੇ ਬਹੁਤ ਧੰਨਵਾਦ ਹੈ।
ਜੀ।
ਅ, ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਐਮ ਭਗਵੰਤ ਮਾਨ ਜੀ ਹੈਗੇ ਆ, ਉਹਨਾਂ ਨੇ ਅ, ਨੌਜਵਾਨਾਂ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਨੌਕਰੀਆਂ ਦਿੱਤੀਆਂ, ਲਗਭਗ ਵੀਹ ਹਜ਼ਾਰ ਦੇ ਅ, ਕਰੀਬ ਨੌਕਰੀਆਂ ਨੌਜਵਾਨਾਂ ਨੂੰ ਦੇ ਚੁੱਕੇ ਆ। ਤੇ ਅਸੀਂ ਇਹ ਵਿਸ਼ਵਾਸ ਕਰਨਾ ਚ- ਕਰਦੇ ਆ ਇਹਨਾਂ ਤੇ ਅੱਗੇ ਵੀ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਸਾਡਾ ਸਹਿਯੋਗ ਦੇਣਗੇ। ਔਰ ਅੱਜ ਅਸੀਂ ਆਮ ਆਦਮੀ ਪਾਰਟੀ ਅਸੀਂ ਜੁਆਇਨ ਕੀਤੀ ਆ, ਅਸੀਂ ਇੱਕ ਆਸ ਕਰਦੇ ਆ ਕਿ ਸਾਡੇ ਜਗਦੀਪ ਕੰਬੋਜ ਗੋਲਡੀ ਜੀ ਵੀ ਸਾਨੂੰ ਇਹ ਅ, ਪੂਰਾ ਸਹਿਯੋਗ ਦੇਣਗੇ, ਜੋ ਵੀ ਸਾਡੇ ਪਿੰਡਾਂ ਦੇ ਵਿਕਾਸ ਰਹਿੰਦੇ ਆ ਅਧੂਰੇ, ਉਹ ਜਲਦੀ ਪੂਰਾ ਕਰਨਗੇ।
ਕਿਹੋ ਜਿਹੀ ਕਾਰਗੁਜ਼ਾਰੀ ਵੇਖਦੇ ਹੋ ਗੋਲਡੀ ਕੰਬੋਜ ਨਾਲ?
ਅਸੀਂ ਇਹਨਾਂ ਤੇ ਬਹੁਤ ਵਧੀਆ ਇਹਨਾਂ ਨੇ ਮ- ਉਪਰਾਲਾ ਕੀਤਾ ਆ ਕਿ ਸਾਨੂੰ ਅੱਜ ਇਹਨਾਂ ਪਾਰਟੀ ਜੁਆਇਨ ਕਰਾਈ ਆ। ਅ, ਸਾਨੂੰ ਇਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਜਿਹੜੇ ਤੁਹਾਡੇ ਪਿੰਡਾਂ ਦੇ ਵਿਕਾਸ ਅਧੂਰੇ ਪਏ ਆ, ਅਸੀਂ ਉਹ ਪੂਰਾ ਕਰਾਂਗੇ। ਔਰ ਅਸੀਂ ਅ, ਪੂਰਾ ਉਮੀਦ ਕਰਦੇ ਆ ਕਿ ਆਪਣੀ ਗੱਲਾਂ ਤੇ ਪੂਰੇ ਖਰੇ ਉਤਰਨਗੇ।
ਜੀ ਐਮਐਲਏ ਸਾਹਿਬ, ਅੱਜ ਤੁਹਾਡੀ ਟੀਮ ਦੇ ਵਿੱਚ ਵਾਧਾ ਹੋਇਆ ਹੈ, ਤੁਹਾਨੂੰ ਭਰਵਾਂ ਹੁੰਗਾਰਾ ਮਿਲਿਆ। ਬਾਰਡਰ ਪੱਟੀ ਦੇ ਪਿੰਡ ਚੱਕ ਟਾਹਲੀ ਵਾਲਾ ਦੇ ਵਿੱਚ ਮੌਜੂਦ ਆ, ਮੌਜੂਦਾ ਸਰਪੰਚ ਤੇ ਪੂ- ਸਮੁੱਚੀ ਪੰਚਾਇਤ ਤੁਹਾਡੇ ਨਾਲ ਸਹਿਯੋਗ ਕੀਤਾ, ਤੁਹਾਡੇ ਨਾਲ ਜੁੜੇ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਵੱਧ ਮੈਂ ਧੰਨਵਾਦੀ ਹਾਂ ਪੂਰੇ ਪਿੰਡ ਵਾਸੀਆਂ ਦਾ, ਔਰ ਸਾਡੇ ਮਾਨਯੋਗ ਸਰਪੰਚ ਸਾਹਿਬ ਮਾਲਾ ਸਿੰਘ ਜੀ ਦਾ, ਸਾਡਾ ਛੋਟਾ ਭਰਾ ਬੂਟੇ ਦਾ ਔਰ ਇਹਨਾਂ ਦੀ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਸਾਥ ਦੇਣ ਵਾਸਤੇ ਫੈਸਲਾ ਕੀਤਾ ਹੈ। ਔਰ ਮੈਂ ਵਿਸ਼ਵਾਸ ਦਵਾਉਣਾ ਵੀ ਡਿਪਾਰਟਮੈਂਟ ਵੱਲੋਂ ਕਿਸੇ ਵੱਲੋਂ ਕੋਈ ਕਮੀ ਨਹੀਂ ਔਰ ਗ੍ਰਾਂਟਾਂ ਵੱਲੋਂ ਵੀ ਕੋਈ ਕਮੀ ਨਹੀਂ। ਪਿੰਡ ਦੀ ਨੁਹਾਰ ਬਦਲਣ 'ਚ ਔਰ ਪਿੰਡ ਦਾ ਨਕਸ਼ਾ ਬਦਲਣ 'ਚ ਅਸੀਂ ਸਾਰੇ ਰਲ ਕੇ ਇੱਕ ਦੂਜੇ ਨਾਲ ਯੋਗਦਾਨ ਪਾਵਾਂਗੇ, ਇਹ ਮੇਰਾ ਵਾਅਦਾ ਹੈ। ਔਰ ਕਿਸੇ ਗੱਲੋਂ ਇਹਨਾਂ ਨੂੰ ਕਮੀ ਨਹੀਂ ਰਹਿੰਦੀ, ਚਾਹੇ ਕਿਸੇ ਵੀ ਡਿਪਾਰਟਮੈਂਟ।